ਅੱਜ ਸਾਨੂੰ ਤੁਹਾਨੂੰ ਇਹ ਦੱਸਦੇ ਹੋਏ ਬੜੀ ਤਕਲੀਫ ਹੁੰਦੀ ਆ ਕਿ ਆਪਣੀ ਸਰਕਾਰ, ਭਗਵੰਤ ਮਾਨ ਸਰਕਾਰ, ਜਿਹਨੂੰ ਆਪਾਂ ਵੋਟਾਂ ਪਾਈਆਂ ਅਤੇ ਜਿਤਵਾਇਆ, ਅੱਜ ਉਹ 2-2.5 ਸਾਲਾਂ ਬਾਅਦ ਉਹ ਸਰਕਾਰ ਆ ਜਿਹੜੀ ਉਹ ਇੱਕ ਫੇਲੀਅਰ ਦੇ ਤੌਰ ਤੇ ਗਿਣੀ ਜਾ ਚੁੱਕੀ ਆ, ਉਹ ਕਿ ਫੇਲ ਹੋ ਚੁੱਕੀ ਆ। ਇਹਦਾ ਯਾਨੀ ਕਿ ਬਹੁਤ ਹੀ ਜ਼ਿਆਦਾ ਪੰਜਾਬ ਵਿੱਚ ਤਰਾਸਦੀ ਦੀ ਗੱਲ ਆ। ਅਤੇ ਜੋ ਅਸੀਂ ਤੁਹਾਨੂੰ ਅੱਜ ਦੱਸਾਂਗੇ, ਆਮ ਆਦਮੀ ਸਰਕਾਰ ਨੇ ਜਿਹੜੇ ਮੁੱਦੇ ਨੂੰ ਹੱਲ ਨਹੀਂ ਕਰਿਆ ਤੇ ਉਸ ਮੁੱਦੇ ਨੂੰ ਨਾ ਹੱਲ ਕਰਨ ਕਰਕੇ ਪੰਜਾਬ ਵਿੱਚ ਅਣਸੁਖਾਵੀਆਂ ਘਟਨਾ ਵਰਤ ਰਹੀਆਂ ਹਨ। ਅਸੀਂ ਤੁਹਾਨੂੰ ਦੱਸਦੇ ਆ, ਅੱਜ ਝੜੀ ਲੱਗੀ ਹੋਈ ਆ। ਕਹਿੰਦੇ ਆ ਵੀ ਸੌਣ ਦੇ ਜਿਹੜਾ ਉਹ ਭਾਦੋ ਚ ਆ ਗਿਆ, ਵੀ ਭਾਦੋ ਚ ਆ ਕੇ ਝੜੀ ਜਿਹੜੀ ਲੱਗੀ ਵੀ ਆ, ਗਾਣਿਆਂ ਚ ਸੌਣ ਦੀ ਝੜੀ ਆਪਾਂ ਜਿਹੜਾ ਸੁਣਿਆ ਅੱਜ ਤੱਕ। ਝੜੀ ਦੇ ਵਿੱਚ ਪਿੰਡ ਦੇ ਹਰ ਮੋੜ ਤੇ ਪਾਣੀ ਖੜਾ ਅਤੇ ਉਧਰੋਂ ਠੇਕੇ ਦੇ ਬਾਰ ਚ ਪਾਣੀ ਖੜਾ ਤੇ ਸ਼ਰਾਬੀਆਂ ਨੂੰ ਕਿੰਨੀ ਦਿੱਕਤ ਹੁੰਦੀ ਆ ਦਾਰੂ ਲੈ ਕੇ ਆਉਣੀ ਆ ਉਹਨਾਂ ਨੇ, ਕਿੰਨੇ ਮੋੜਾਂ ਦੇ ਪਾਣੀ ਵਿੱਚ ਦੀ ਉਹ ਲੰਘਦੇ ਆ। ਉਹੀ ਗੱਲ ਆ, ਮਤਲਬ ਇਹ ਆ ਵੀ ਸ਼ਰਾਬੀਆਂ ਨੂੰ ਇੱਕ ਦਰਿਆ ਦੇ ਵਿੱਚ ਦੀ ਲੰਘ ਕੇ ਠੇਕੇ ਤੀਕਰ ਪਹੁੰਚ ਕਰਨੀ ਪੈਂਦੀ ਆ। ਠੇਕਾ ਜੋ ਕਿ ਉਹ ਜਿਸ ਨੂੰ ਉਹ ਆਪਦਾ ਇੱਕ ਆਥਣੇ ਮੰਨ ਲਓ ਟੈਨਸ਼ਨ ਫਰੀ ਘਰ ਸਮਝਦੇ ਆ ਵੀ ਸਾਡੀਆਂ ਟੈਨਸ਼ਨਾਂ ਦੂਰ ਹੁੰਦੀਆਂ ਆਥਣੇ ਦਾਰੂ ਪੀ ਕੇ। ਕੀ ਸੋਚਿਆ ਸਰਕਾਰ ਨੇ? ਕੀ ਸਰਕਾਰ ਮੋੜਾਂ ਨੂੰ ਸਹੀ ਨਹੀਂ ਕਰ ਸਕਦੀ? ਸਰਕਾਰ ਨੂੰ ਚਾਹੀਦਾ ਸੀ ਇੱਕ ਵੱਖਰੀ ਸੜਕ ਸ਼ਰਾਬੀਆਂ ਦੀ ਬਣਦੀ, ਉੱਚੀ ਬਣਦੀ, ਜਿੱਥੇ ਪਾਣੀ ਬਿਲਕੁਲ ਨਾ ਖੜਦਾ। ਹੁਣ ਕੋਈ ਸ਼ਰਾਬੀ ਮੋਟਰਸਾਈਕਲ ਤੋਂ ਤਿਲਕ ਕੇ ਡਿੱਗ ਪੈਂਦਾ, ਜਿਹਦੀ ਦਾਰੂ ਡੁੱਲ ਜਾਂਦੀ ਆ ਤੇ ਉਹ ਲਈ ਉਹਦੀ ਨੀਂਦ ਆ ਜਿਹੜੀ ਹਰਾਮ ਹੋ ਜਾਂਦੀ ਆ। ਕੋਈ ਸ਼ਰਾਬੀ ਤੁਰਿਆ ਜਾਂਦਾ, ਤਿਲਕ ਪੈਂਦਾ, ਗੀਜੇ ਵਾਲੇ ਪੈਸੇ ਭਿੱਜ ਜਾਂਦੇ ਆ ਤੇ ਠੇਕੇ ਵਾਲਾ ਅਗਾਂਹ ਪੈਸੇ ਨਹੀਂ ਲੈਂਦਾ, ਜਿਸ ਤੋਂ ਸਰਕਾਰ ਨੂੰ ਕਮਾਈ ਨਹੀਂ ਹੁੰਦੀ। ਸਰਕਾਰ ਵੀ ਘਾਟੇ 'ਚ ਜਾਂਦੀ ਆ, ਪਰ ਸਰਕਾਰ ਕਿਉਂ ਨਹੀਂ ਸੋਚਦੀ? ਠੀਕ ਆ, ਜਿਹੜੇ ਵਾਰ-ਵਾਰ ਸ਼ਰਾਬੀ ਡਿੱਗ ਰਹੇ ਆ ਨਾ ਯਾਰ, ਕਿਉਂ ਨਾ ਸ਼ਰਾਬੀਆਂ ਦਾ ਕਸੂਰ ਨਾ ਕੱਢ ਕੇ ਇਹਨਾਂ ਗਲੀਆਂ ਨੂੰ ਸਾਫ਼ ਕਰ ਦਈਏ, ਇਹਨਾਂ ਮੋੜਾਂ ਨੂੰ ਸਾਫ਼ ਕਰ ਦਈਏ? ਗੱਲ ਤਾਂ ਇਹ ਆ ਨਾ ਵੀ ਹੁਣ ਆਥਣ ਦੇ ਟਾਈਮ ਜਿਹੜੇ ਸ਼ਰਾਬੀ ਨੇ ਦਾਰੂ ਪੀਣੀ ਆ, ਉਹ ਮਾਨ ਸਰਕਾਰ ਨੂੰ ਵੋਟ ਨਹੀਂ ਪਾਊਗਾ, ਕਿਉਂਕਿ ਉਹ ਵਾਰ-ਵਾਰ ਡਿੱਗ ਰਿਹਾ, ਉਹਦੀ ਦਾਰੂ ਡੁੱਲ ਰਹੀ ਆ। ਫੇਰ ਕੀ, ਫੇਰ ਠੇਕੇ ਤੇ ਜਾਂਦੇ ਆ, ਉੱਥੇ ਆਂਡੇ ਫ੍ਰੀ ਹੋਣੇ ਚਾਹੀਦੇ ਆ। ਪੈਗ ਲਾਉਂਦੇ, ਆਂਡਾ ਖਾਂਦੇ, ਆਂਡੇ ਵਾਲਾ ਪੈਸੇ ਮੰਗ ਲੈਂਦਾ। ਕਿਉਂ ਭਾਈ, ਇੰਨੀ ਮਹਿੰਗੀ ਦਾਰੂ ਪੀਤੀ ਆ, ਇੱਕ ਆਂਡਾ ਨਹੀਂ ਮਿਲ ਸਕਦਾ ਨਾਲ? ਇਹ ਆਂਡਾ ਤਾਂ ਜਿਹੜਾ ਲਾਜ਼ਮੀ ਕਰਨਾ ਚਾਹੀਦਾ ਵੀ ਇੱਕ ਬੋਤਲ ਦੇ ਨਾਲ ਤਿੰਨ ਆਂਡੇ ਜਿਹੜੇ ਆ ਜਾਂ ਚਾਰ ਆਂਡੇ ਉਹ ਇੱਕ ਸ਼ਰਾਬੀ ਨੂੰ ਦੇਣੇ ਚਾਹੀਦੇ ਹਨ। ਸਰਕਾਰ ਜਿਹੜੀ ਆ ਆਪਦੇ ਕੰਮ ਕਰਨ ਵਿੱਚ ਫੇਲ ਹੋ ਚੁੱਕੀ ਆ, ਉਹਦਾ ਇਸ ਪਾਸੇ ਕੋਈ ਧਿਆਨ ਨਹੀਂ। ਉਹ ਕੱਲੀ ਸ਼ਰਾਬ ਦੇ ਠੇਕਿਆਂ ਤੋਂ ਇੱਕ ਕਮਾਈ ਕਰ ਰਹੀ ਆ ਤੇ ਜੋ ਸ਼ਰਾਬ ਉੱਥੋਂ ਲੈ ਕੇ ਆਉਂਦਾ, ਉਹ ਨਾਲੇ ਗਾਲਾਂ ਕੱਢਦਾ, ਨਾਲੇ ਪੀਂਦਾ, ਉਹਦੀ ਟੈਨਸ਼ਨ ਲੈਣੀ ਕੀ ਆ, ਉਲਟੀ ਟੈਨਸ਼ਨ ਪੈ ਜਾਂਦੀ ਆ।
ਵੀ ਮੇਰੀ ਕੱਲ੍ਹ ਨੂੰ ਫਿਰ ਨਾ ਦਾਰੂ ਡੁੱਲ੍ਹ ਜੇ। ਪਰ ਜੇ ਮੀਂਹਾਂ ਦਾ ਇਦਾਂ ਹੀ ਸਿਲਸਿਲਾ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਸ਼ਰਾਬੀਆਂ ਦਾ ਧਰਨਾ ਹੋਊਗਾ ਤੇ ਧਰਨੇ ਦੇ ਵਿੱਚ ਮੂਹਰੇ ਜ਼ਿਆਦਾਤਰ ਮੇਰੇ ਪਿੰਡ ਦੇ ਲੋਕ ਹੋਣਗੇ, ਹੋ ਸਕਦਾ ਮੈਂ ਵੀ ਆਪ ਹੋਵਾਂ, ਕਿਉਂਕਿ ਕਦੇ ਕਦਾਈ ਮੈਂ ਵੀ ਪੈਗ ਲਾ ਲੈਨਾ, ਪਰ ਰੋਜ਼ ਨਹੀਂ। ਤੇ ਮੈਂ ਬੇਨਤੀ ਕਰਦਾ, ਜੇ ਰਹਿੰਦੇ ਸਮੇਂ ਦੇ ਵਿੱਚ ਜੇ ਸਰਕਾਰ ਕੁਝ ਸੋਚ ਸਕਦੀ ਹੈ ਸ਼ਰਾਬੀਆਂ ਲਈ, ਹੈ, ਤਾਂ ਸ਼ਰਾਬੀਆਂ ਲਈ ਉਹ ਇਹ ਕੰਮ ਕਰ ਦੇ, ਉਹਨਾਂ ਲਈ ਵੱਖਰੀਆਂ ਸੜਕਾਂ ਬਣਾਵੇ ਤਾਂ ਜੋ ਡਿੱਗਣ ਨਾ। ਮੋੜਾਂ ਤੇ ਜਿਹੜਾ ਪਾਣੀ ਖੜਦਾ ਤੇ ਜਿਹੜਾ ਸ਼ਰਾਬੀ ਨਾਲੀਆਂ 'ਚ ਡਿੱਗਦਾ, ਉਹ ਨਾਲੀਆਂ ਦੇ ਉੱਪਰ ਇੱਕ ਨਾ ਲੋਹੇ ਦੀਆਂ ਗਰਿੱਲਾਂ ਰੱਖੀਆਂ ਜਾਣ, ਤਾਂ ਜੋ ਸ਼ਰਾਬੀ ਸ਼ਰਾਬ ਪੀ ਕੇ ਕਦੇ ਵੀ ਉਹਨਾਂ ਨਾਲੀਆਂ ਦੇ ਵਿੱਚ ਡਿੱਗੇ ਨਾ ਤੇ ਉਹ ਲਿਬੜੇ ਨਾ। ਤੇ ਧੰਨਵਾਦ ਜੀ।
ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ, ਨਾਲ ਜੱਟ ਦੇ।
ਠੇਕੇ ਤੇ ਬੈਠਾ ਰਹਿੰਦਾ, ਖੋਲ੍ਹ ਕੇ ਬੋਤਲ ਮੂਹਰੇ, ਪੰਜ ਸੱਤ ਰਲ ਜਾਂਦੇ ਵੈਲੀ।